ਲੋ ਜੀ, ਲਗਾਤਾਰ ਮੀਂਹ ਪੈਂਦੇ ਨੂੰ ਹੋ ਗਿਆ ਜੀ ਇੱਕ ਘੰਟਾ। ਅੱਜ ਜਿਹੜਾ ਮੌਸਮ ਆ ਪਕੌੜੇ ਵਾਲਾ ਹੋਇਆ ਪਿਆ। ਅੱਜ ਖਾਂਦੇ ਆ ਜੀ ਪਕੌੜੇ ਬਣਾ ਕੇ। ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਕਿੰਨਾ ਠੰਡਾ ਮੌਸਮ ਆ, ਤੁਸੀਂ ਦੇਖ ਹੀ ਲਿਆ। ਅੱਜ ਪਕੌੜੇ ਖਾਣ ਦੀ ਪੂਰੀ ਪੂਰੀ ਸੰਭਾਵਨਾ ਆ। ਕੂਲਰ ਬੰਦ ਪਏ ਸਾਡੇ ਦੋਨੋਂ ਹੀ, ਠੰਡੀ ਠੰਡੀ ਹਵਾ ਆ ਰਹੀ ਆ। ਚਲੋ ਦੁਪਹਿਰ ਤੱਕ ਬਣਾਉਂਦੇ, ਥੋੜੀ ਦੇਰ ਤੱਕ ਪਕੌੜੇ ਖਾਂਦੇ ਆ ਜੋ ਵੀ। ਇਸ ਮੀਂਹ ਤਾਂ ਬਹੁਤ ਪੈ ਰਿਹਾ, ਤੁਸੀਂ ਦੇਖ ਹੀ ਲਿਆ। ਇੱਧਰੋਂ ਆਇਆ ਮੇਰੇ ਭਾਣਜੇ, ਇਨ ਲੋ ਫੈਮਿਲੀ ਚ ਆਏ ਹੋਏ ਆ ਸਾਡੇ ਭਾਣਜੇ। ਅੱਜ ਸਪੈਸ਼ਲ ਮੌਕੇ ਤੇ ਬਣਾਵਾਂਗੇ ਅਸੀਂ ਪਕੌੜੇ। ਕਾਫੀ ਠੰਡਾ ਮੌਸਮ ਆ, ਮੀਂਹ ਵੀ ਪੈ ਰਿਹਾ, ਇੱਕ ਡੇਢ ਘੰਟਾ ਹੋ ਗਿਆ, ਸ਼ਾਇਦ ਹੋਰ ਵੀ ਲੱਗੇ ਤਿੰਨ ਚਾਰ ਘੰਟੇ ਜਿੱਦਾਂ ਦਾ ਮੌਸਮ ਬਣਿਆ ਹੋਇਆ।
ਪਕੌੜੇ ਖਾਣੇ? ਬੇਸਣ ਦੀ ਰੋਟੀ ਖਾਣੀ?
ਤੇ ਇਹ ਸਾਡਾ ਹੈਗਾ ਜੀ ਆਹਿਲ ਅਨਮੋਲਪ੍ਰੀਤ ਸਿੰਘ।
ਆਹੀ ਪਕੌੜੇ ਖਾਣੇ ਕਿ ਬੇਸਣ ਦੀ ਰੋਟੀ ਖਾਣੀ?
ਤੇ ਕੀ ਖਾਣਾ ਇਹ? ਬੇਸਨ ਦੀ ਰੋਟੀ ਖਾਣੀ ਕਿ ਪਕੌੜੇ ਖਾਣੇ?
ਪਕੌੜੇ।
ਪਕੌੜੇ ਖਾਣੇ ਨਾ, ਬੇਸਨ ਦੀ ਰੋਟੀ ਨਹੀਂ ਖਾਣੀ ਇਹਨੇ। ਤੇ ਚਲੋ ਦੋਸਤੋ, ਖਾਣ ਪੀਣ ਵੇਲੇ ਤੁਹਾਨੂੰ ਮਿਲਦੇ ਆ। ਪਹਿਲਾਂ ਤਿਆਰ ਕਰੀਏ ਆਪਾਂ ਖਾਣਾ ਪਾਣੀ, ਜੋ ਵੀ ਖਾਣਾ ਹੈਗਾ ਅੱਜ। ਬੇਸਣ ਤਿਆਰ ਕਰੀਏ, ਮਸਾਲਾ ਤਿਆਰ ਕਰੀਏ। ਬਾਹਰ ਲੱਗਾ ਹੋਇਆ ਜੀ ਮੀਂਹ। ਅੰਬ ਚੈੱਕ ਕਰੋ ਇਹ ਕਿੰਨੇ ਪਏ ਹੋਆ ਤਾਕੀ ਦੇ ਵਿੱਚ, ਮਿੱਠੇ ਖਾਣ ਵਾਲੇ, ਜੂਸ ਵਾਲੇ ਅੰਬ ਬਾਈ ਪੱਕੇ ਹੋਏ। ਤੇ ਇੱਧਰ ਆਪਾਂ ਖਾ ਰਹੇ ਆ ਜੀ ਰੋਟੀ, ਆਲੂ ਪਕੌੜੀਆਂ ਸਬਜ਼ੀ। ਆਇਲ ਆਇਲ ਭਾਜੀ ਖਾ ਰਹੇ ਆ ਜੀ ਅੱਜ ਦੇਸੀ ਘਿਓ। ਲੋ ਜੀ, ਮੀਂਹ ਪੈ ਕੇ ਹਟ ਚੁੱਕਾ ਆ। ਇੱਧਰ ਆਪਣਾ ਧੋਬੀ ਘਾਟ ਵੀ ਲਾਇਆ ਸੀਗਾ, ਉਹ ਵੀ ਹੋ ਗਿਆ। ਤੇ ਇੱਧਰ ਹੋ ਰਹੀ ਹੈ ਜੀ ਪਕੌੜੇ ਦੀ ਤਿਆਰੀ। ਪਕੌੜੇ ਤਿਆਰ ਆ। ਇੱਧਰ ਆ ਜੀ ਫਿੰਗਰਸ, ਫਿੰਗਰਸ ਮੋਟੇ ਮੋਟੇ ਹੋ ਗਏ। ਇੱਧਰ ਆ ਜੀ ਪਿਆਜ਼ ਵਾਲੇ ਪਕੌੜੇ। ਇੱਧਰ ਆ ਜੀ ਖਾਣ ਵਾਲੀਆਂ ਸੰਗਤਾਂ। ਆਹੀ ਸਵਾਦ ਆ? ਕਿਹੜੇ ਸਵਾਦ ਆ? ਫਿੰਗਰ। ਫਿੰਗਰ ਆ ਪਿਆਜ਼ ਵਾਲੇ ਸਵਾਦ ਨੇ? ਖਾ ਕੇ ਦੇਖ, ਬੜੇ ਸਵਾਦ ਆ। ਹਾਂਜੀ ਦੋਸਤੋ, ਚਾਹ ਪਕੌੜੇ ਹੋ ਚੁੱਕੇ ਸੀਗੇ। ਹੁਣ ਸ਼ਾਮ ਦਾ ਟਾਈਮ ਹੋ ਚੁੱਕਾ, ਸੱਤ ਵੱਜਣੇ ਵਾਲੇ ਆ। ਤੇ ਅਸੀਂ ਜਾ ਰਹੇ ਆ ਹੁਣ ਕਿਤੇ ਘੁੰਮਣ ਦਾ ਪ੍ਰੋਗਰਾਮ ਆ। ਬੱਚੇ ਆਏ ਹੋਏ ਆ, ਇਹਨਾਂ ਨੇ ਚੱਲ ਜਾਣਾ ਇੱਕ ਅੱਧੇ ਦਿਨ ਤੱਕ ਆਪਣੇ ਘਰੇ। ਸੋਚਿਆ ਇਹਨਾਂ ਨੂੰ ਸ਼ਾਮ ਦੇ ਟਾਈਮ ਘੁਮਾ ਕੇ ਲੈ ਕੇ ਆਉਂਦੇ ਆ। ਅਸੀਂ ਜਾ ਰਹੇ ਆ ਮਾਤਾ ਵੈਸ਼ਨੋ ਦੇਵੀ ਧਾਮ ਮੰਦਿਰ, ਜੋ ਕਿ ਆਪਣੇ ਇੱਥੇ ਲੋਕਲ Hoshiarpur ਵਿੱਚ ਹੀ ਆ। ਬਹੁਤ ਖੂਬਸੂਰਤ ਮੰਦਿਰ ਆ। ਕਾਫੀ ਸਾਰੀਆਂ ਦੇਵੀ ਦੇਵਤੇ ਦੀਆਂ ਮੂਰਤੀਆਂ ਅੰਦਰ ਸਥਾਪਿਤ ਕੀਤੀਆਂ ਹੋਈਆਂ। ਚਲੋ ਤੁਹਾਨੂੰ ਵੀ ਦਿਖਾਉਂਦੇ ਆ ਜੀ, ਲੈ ਕੇ ਚੱਲਦੇ ਆ ਤੁਹਾਨੂੰ ਮਾਤਾ ਵੈਸ਼ਨੋ ਦੇਵੀ ਧਾਮ ਮੰਦਿਰ। ਅਸੀਂ ਅੱਜ ਲੈ ਕੇ ਜਾਵਾਂਗੇ ਜੀ ਬੁਲੇਟ, ਸਪਲੈਂਡਰ ਚਲਾਊਗਾ ਸਾਹਿਲ।
ਸਾਹਿਲ ਚਲੋ।
ਮੁੰਨੂ ਓਏ, ਭਾਂਡੇ ਚੱਕ।
ਲੋ ਜੀ, ਪਹੁੰਚ ਚੁੱਕੇ ਅਸੀਂ ਮਾਤਾ ਵੈਸ਼ਨੋ ਦੇਵੀ ਧਾਮ ਮੰਦਿਰ। ਆਰਤੀ ਹੋ ਰਹੀ ਆ। ਜੈ ਮਾਤਾ ਦੀ। ਜੈ ਬਾਬਾ ਬਾਲਕ ਨਾਥ ਜੀ। ਹਾਂਜੀ ਦੋਸਤੋ, ਨੀਚੇ ਹਾਂਜੀ ਦੋਸਤੋ, ਅਸੀਂ ਬਿਲਕੁਲ ਟੋਪ ਤੇ ਆ ਚੁੱਕੇ ਆ। ਨੀਚੇ ਦਾ ਵਿਊ ਚੈੱਕ ਕਰੋ। ਆਰਤੀ ਹੋ ਚੁੱਕੀ ਹੈ ਮਾਤਾ ਰਾਣੀ ਦੀ ਤੇ ਸੰਗਤਾਂ ਕਾਫੀ ਆ ਚੁੱਕੀਆਂ ਹੈ, ਚੈੱਕ ਕਰ ਸਕਦੇ ਹੋ। ਹਵਾ ਕਿੰਨੀ ਠੰਡੀ ਚੱਲ ਰਹੀ ਉਹ ਵੀ ਤੁਸੀਂ ਦੇਖੋ ਜੀ, ਦੇਖੋ ਕਿੰਨੀ ਠੰਡੀ ਹਵਾ ਚੱਲ ਰਹੀ ਆ। ਸਾਹਮਣੇ ਵੀ ਮੂਰਤੀ ਸਥਾਪਨਾ ਹੋਈ ਹੈ ਦੇਵੀ ਦੇਵਤਿਆਂ ਦੀ, ਚਲੋ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਦੇਖੋ ਜੀ, ਕਿੰਨੀ ਵਧੀਆ ਪਹਾੜੀਆਂ ਬਣਾਈਆਂ ਹੋਈਆਂ। ਉਹ ਦਰਖਤ ਲਗਾਇਆ ਹੋਇਆ ਦੇਖੋ ਕਿੰਨਾ ਵਧੀਆ ਲੱਗ ਰਿਹਾ। ਚਲੋ ਜੀ, ਚੱਲਦੇ ਆ ਜੀ ਅੱਗੇ ਨੂੰ। ਠੰਡਾ ਮੌਸਮ ਆ, ਬਹੁਤ ਹੀ ਵਧੀਆ, ਯਾਨੀ ਕਿ ਨਾ ਸਕੂਨ ਜਿਹਾ ਮਿਲ ਰਿਹਾ ਇੱਥੇ ਆ ਕੇ, ਬਿਲਕੁਲ ਠੰਡਕ ਹੋਈ ਪਈ ਆ।
ਹਰ ਹਰ ਮਹਾਦੇਵ। ਦੇਖੋ ਜੀ, ਕਿਆ ਵਧੀਆ ਕਲਾਕਾਰੀ ਕੀਤੀ ਹੋਈ ਹੈ, ਕਿੰਨੇ ਵਧੀਆ ਵਧੀਆ ਮੂਰਤੀ ਸਥਾਪਨਾ ਕੀਤੀ ਹੋਈਆਂ। ਔਰ ਆਹ ਦੇਖੋ ਡੈਕੋਰੇਸ਼ਨ ਕਿੰਨੀ ਵਧੀਆ ਕੀਤੀ ਹੋਈ ਜੀ। ਹਾਂਜੀ ਦੋਸਤੋ, ਦਰਖਤ ਦੇਖੋ ਕਿੰਨੇ ਵਧੀਆ ਜੀ ਇੱਥੇ ਬਣਾਏ ਹੋਏ ਆ। ਇੱਧਰ ਸਾਈਡ ਨੂੰ ਵਿਊ ਦੇਖੋ। ਤੇ ਹੁਣ ਆਪਾਂ ਨੀਚੇ ਤੁਹਾਨੂੰ ਦਿਖਾ ਕਿ ਉਹ ਮੂਰਤੀ ਸਥਾਪਨਾ ਹੋਈ ਆ, ਉਹ ਦਿਖਾਵਾਂਗੇ ਤੁਹਾਨੂੰ। ਤੇ ਚਲੋ ਦੋਸਤੋ, ਇਸ ਤੋਂ ਪਹਿਲਾਂ ਵੀ ਆਉਂਦਾ ਜੀ ਰਸਤਾ ਗਰਭਜੂਨ। ਲੋ ਜੀ, ਇੱਧਰ ਬਜਰੰਗ ਬਲੀ ਸਥਾਪਿਤ ਕੀਤੇ ਹੋਏ ਆ ਜੀ। ਹੁਣ ਆਪਾਂ ਉੱਪਰ ਚੱਲਦੇ ਆ ਜੀ, ਜਿੱਥੇ ਹੈਗੇ ਆ ਨੌਵੇਂ ਮਾਤਾ ਦਾ ਨੌਵੇਂ ਮਾਤਾ ਦੀ ਮੂਰਤੀ ਸਥਾਪਨਾ ਕੀਤੀ ਹੋਈ ਆ ਜੀ, ਉੱਥੇ ਲੈ ਕੇ ਚੱਲਦੇ ਤੁਹਾਨੂੰ।
श्री रामचंद्र कृपाल भज मन हरन भव दारणम। अपने अपने गुरुदेव महाराज के दरबार की धर्म की जाओ
ਜੈ ਹੋ ਬਜਰੰਗ ਬਲੀ ਜੀ। ਜੈ ਸ਼ਿਵ।
ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ ਜੀ ਥਣ ਬਣਾਏ ਹੋਏ ਆ ਜੀ, ਤੇ ਉੱਪਰੋਂ ਆ ਰਿਹਾ ਜੀ, ਥੱਲੇ ਹੈਗਾ ਜੀ ਸ਼ਿਵਲਿੰਗ, ਗਣੇਸ਼ ਜੀ ਸਥਾਪਿਤ ਕੀਤੇ ਹੋਏ ਤੇ ਨੰਦੀ ਜੀ ਸਥਾਪਿਤ ਕੀਤੇ ਹੋਏ ਆ। ਹਾਂਜੀ ਦੋਸਤੋ, ਜੋ ਤੁਹਾਨੂੰ ਉੱਪਰੋਂ ਮੰਦਰ ਦਿਖਾਇਆ ਆਪਾਂ, ਉਹ ਹੈਗਾ ਜੀ ਇਹ ਠਾਕੁਰ ਦੁਆਰਾ ਸ਼੍ਰੀ ਵੈਸ਼ਨੋ ਧਾਮ ਮੰਦਿਰ। ਚਲੋ ਜੀ, ਇੱਥੇ ਵੀ ਦਰਸ਼ਨ ਕਰਾਉਂਦੇ ਤੁਹਾਨੂੰ ਮਾਤਾ ਰਾਣੀ ਦੇ ਦਰਬਾਰ ਦੇ। ਜੈ ਮਾਤਾ ਰਾਣੀ ਜੀ, ਜੈ। ਦੇਖੋ ਜੀ ਕਿੰਨਾ ਵਧੀਆ ਮੰਦਿਰ ਬਣਾਇਆ ਹੋਇਆ, ਨੀਚੇ ਦੇਵੀ ਦੇ ਉੱਤੇ ਬਹੁਤ ਵਧੀਆ ਮੂਰਤੀ ਸਥਾਪਨਾ ਕੀਤੀ ਹੋਈ ਹੈ ਅੰਦਰ। ਜੈ ਮਾਤਾ ਦੀ। ਇੱਧਰ ਆ ਜੀ ਚਿੱਤਰ ਬਣਾਏ ਹੋਏ ਆ ਸ਼੍ਰੀ ਕ੍ਰਿਸ਼ਨ ਜੀ ਦੇ, ਪਹਾੜੀ ਚੱਕੀ ਹੋਈ ਆ ਇੱਧਰ ਮਾਮਾ ਕੰਸ ਨੂੰ। ਉਹ ਜੀ ਆਹ ਚਿੱਤਰ ਬਣਾਏ ਹੋਏ ਤਾਂ ਬਹੁਤ ਵਧੀਆ ਵਧੀਆ। ਉਧਰ ਪੂਤਨਾ ਹੈ ਜੀ। ਦੇਖੋ ਜੀ ਕਿੰਨੇ ਵਧੀਆ ਵਧੀਆ ਚਿੱਤਰ ਬਣਾਏ ਹੋਏ ਬਾਬਾ ਜੀ ਦੇ, ਸ਼੍ਰੀ ਕ੍ਰਿਸ਼ਨ ਜੀ ਦੇ। ਜੈ। ਹਾਂਜੀ ਦੋਸਤੋ, ਇੱਧਰ ਨਾਲ ਹੀ ਬਣਾਇਆ ਜੀ ਭੋਲੇਨਾਥ ਜੀ ਦੇ ਮੰਦਿਰ, ਸ਼ਿਵਲਿੰਗ ਸਥਾਪਿਤ ਕੀਤੇ ਹੋਏ ਆ। ਲੋ ਜੀ, ਹਰ ਹਰ ਮਹਾਦੇਵ, ਜੈ ਹੋ ਸ਼ਿਵ ਸ਼ੰਭੂ। ਇੱਦਾਂ ਸ਼ਿਵਲਿੰਗ ਬਣਾਏ ਹੋਏ ਆ ਜੀ, ਸਾਰੇ ਪਾਸੇ ਸ਼ਿਵਲਿੰਗ ਸਥਾਪਿਤ ਕੀਤੇ ਹੋਏ ਆ ਜੀ। ਦੇਖੋ ਜੀ ਸ਼ਾਮ ਦੇ ਟਾਈਮ ਕਿੰਨੇ ਵਧੀਆ ਲੱਗ ਰਹੇ ਆ ਸ਼ਿਵਲਿੰਗ, ਪੂਰਾ ਦਰਬਾਰ ਕਿੰਨਾ ਵਧੀਆ ਲੱਗ ਰਿਹਾ ਆ। ਇਸ ਸਾਈਡ ਕੰਮ ਚੱਲ ਰਿਹਾ ਜੀ, ਦਰਬਾਰ ਬਹੁਤ ਸੋਹਣਾ ਬਣ ਰਿਹਾ ਜੀ, ਵੈਸ਼ਨੋ ਧਾਮ ਮੰਦਿਰ। ਇਹ ਪੈਂਦਾ ਹੈ ਜੀ Hoshiarpur ਤੋਂ, ਜਦੋਂ ਆਪਾਂ ਮਾਤਾ ਚਿੰਤਪੁਰਨੀ ਰੋਡ ਤੇ ਜਾਂਦੇ ਆ, ਉਸ ਰੋਡ ਤੇ ਪੈਂਦਾ ਜੀ। ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀ ਜ਼ਰੂਰ ਆਓ, ਆ ਕੇ ਦਰਸ਼ਨ ਕਰੋ, ਬਹੁਤ ਵਧੀਆ ਜਗ੍ਹਾ ਆ। ਆਪਾਂ ਤਾਂ ਇਹੀ ਕਹਾਂਗੇ ਤੁਹਾਨੂੰ। ਤੇ ਬਾਕੀ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਆਉਣੇ ਵਾਲੇ ਆ ਅਗਲੇ ਮਹੀਨੇ, ਜੁਲਾਈ ਮਹੀਨੇ। ਜਿਹੜੇ ਵੀ ਆਉਂਗੇ ਇੱਥੇ ਦਰਸ਼ਨ ਜ਼ਰੂਰ ਕਰਕੇ ਜਾਇਓ।
ਚਲੋ ਜੀ, ਦੇਖੋ ਜੀ ਕਿੱਡੀ ਵੱਡੀ ਮੂਰਤੀ ਬਣਾਈ ਹੋਈ ਆ ਭੋਲੇਨਾਥ ਜੀ ਦੀ।
ਮਾਸੀ ਇੰਨੀ ਕੀ ਬਣਨੀ ਚਾਹੀਦੀ।
ਹਰ ਹਰ ਮਹਾਦੇਵ। ਹਾਂਜੀ ਦੋਸਤੋ, ਜੈ ਮਾਤਾ ਦੀ ਸਾਰਿਆਂ ਨੂੰ। ਕਮੈਂਟਾਂ ਵਿੱਚ ਵੀ ਜਰੂਰ ਲਿਖ ਦਿਓ। ਤੇ ਚਲੋ ਇਸ ਬਲੌਗ ਨੂੰ ਹੁਣ ਕਰਦੇ ਆ ਜੀ ਐਂਡ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਇਸ ਬਲੌਗ 'ਚ ਆਪਾਂ ਤੁਹਾਨੂੰ ਮਾਤਾ ਰਾਣੀ ਦਾ ਬਹੁਤ ਖੂਬਸੂਰਤ ਦਰਬਾਰ ਦਿਖਾਇਆ, ਜੋ ਕਿ ਵੈਸ਼ਨੋ ਧਾਮ ਮੰਦਿਰ ਹੈ Hoshiarpur ਦੇ ਵਿੱਚ। ਤੇ ਤੁਸੀਂ ਵੀ ਇੱਥੇ ਆਓ, ਦਰਸ਼ਨ ਮੇਲੇ ਕਰੋ, ਬਹੁਤ ਸੋਹਣਾ ਦਰਬਾਰ ਆ। ਤੇ ਵਧੀਆ ਲੱਗਾ ਤਾਂ ਲਾਈਕ ਕਮੈਂਟ ਜਰੂਰ ਕਰ ਦਿਓ, ਔਰ ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਤੁਹਾਨੂੰ ਕਿਸੇ ਹੋਰ ਬਲੌਗ ਦੇ ਵਿੱਚ। ਬਾਏ ਬਾਏ ਦੋਸਤੋ।